ਤੁਸੀਂ ਤਲਵੰਡੀ ਤੱਕ, ਤਲਵੰਡੀ ਸਾਹਿਬ ਜਾ ਕੇ ਦੇਖੋ, ਤਖਤ ਸਾਹਿਬ ਦੇ ਸਾਰਾ ਸ਼ਹਿਰ ਨਵਾਂ ਬਣਾਇਆ ਬਾਦਲ ਸਾਹਿਬ ਨੇ। ਹਾਂ, ਦਰਬਾਰ ਸਾਹਿਬ ਜਾ ਕੇ ਦੇਖੋ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ। ਆ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਤੇ ਆਪਾਂ ਰੋਲ ਦਿੱਤਾ ਉਹਨਾਂ ਦੀ ਗੱਲਾਂ 'ਚ ਆ ਕੇ, ਜਿਹੜੇ ਲੁਟੇਰੇ ਆ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਕੇ, ਕਾਂਗਰਸੀਆਂ ਦੇ ਗੱਲਾਂ 'ਚ ਆ ਕੇ, ਆ ਮੰਡ ਵਰਗੇ ਤੇ ਜਿਹੜੇ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ 'ਚ ਆ ਕੇ ਅੱਜ ਕੀ ਹੈ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋਣ ਲੱਗ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ, ਉਹਨਾਂ ਦਾ ਕੰਟਰੋਲ ਹੈ। ਤਖਤ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ, ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਕਦੋਂ ਜਾਗੋਗੇ? ਫਿਰ ਕਦੋਂ ਜਾਗੋਗੇ? ਜਿਹੜੀ ਕੌਮ ਦੀ ਫੌਜ ਨਾ ਹੋਏ ਨਾ, ਉਹ ਕੌਮ ਰੁਲ ਜਾਂਦੀ ਹੈ। akali dal ਤੁਹਾਡੀ ਫੌਜ ਹੈ, ਸਮਝੋ। ਜੇ ਹੋਰ ਵੱਡਾ ਨੁਕਸਾਨ ਕਰਾ ਕੇ ਸਮਝੋਗੇ ਫਿਰ ਬਹੁਤ ਲੇਟ ਹੋ ਜਾਊਗਾ। ਅਸੀਂ ਤਾਂ ਰਹਿਣਾ ਇੱਥੇ, ਜਿਉਣਾ ਮਰਨਾ ਇੱਥੇ ਹੈ। ਕੇਜਰੀਵਾਲ ਨੇ ਤਾਂ ਨਹੀਂ ਰਹਿਣਾ ਇੱਥੇ ਜਿਉਣਾ, ਆ ਕਾਂਗਰਸੀਆਂ ਨੇ ਤਾਂ ਰਹਿਣਾ, ਉਹਨਾਂ ਦਾ ਹੁਕਮ ਦਿੱਲੀ ਆਉਂਦੇ ਆ। ਜੇ ਕਾਂਗਰਸ ਇੱਥੇ ਰਾਜ ਨਹੀਂ ਆਇਆ ਤਾਂ ਉਹ ਰਾਜਸਥਾਨ 'ਚ ਬਣ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਦਸ ਸਾਲ ਖਰਾਬ ਕਰ ਲਏ ਆਪਾਂ। ਆ ਜਿਹੜਾ ਜਿਮਨੀ ਚੋਣ ਹੈ, ਸਾਰੀ ਨਿਗਾਹ ਪੰਜਾਬ ਦੀ ਇੱਥੇ ਮਾਝੇ ਵਾਲੇ, ਸਾਰੀਆਂ ਨਿਗਾਹ ਤੁਹਾਡੇ ਤੇ ਹੈ। ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ। ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਜੇ ਐਤਕੀ ਨੁਕਸਾਨ ਖਾ ਗਏ ਤੇ ਫਿਰ ਜਿਵੇਂ ਹੁਣ ਹੜ੍ਹ ਆਏ ਨਾ, ਸਾਰਾ ਹੀ ਪੰਜਾਬ ਹੀ ਡੁੱਬ ਜਾਣਾ ਫਿਰ। ਹੁਣ ਜਿਹੜੇ ਸਾਡੇ ਉਮੀਦਵਾਰ ਹੈ, ਪ੍ਰਿੰਸੀਪਲ ਸਾਹਿਬ ਸਾਹਿਬਾ, ਦੇਖੋ ਇਸ ਲੜਾਈ ਮੈਂ ਤੁਹਾਨੂੰ ਦੱਸਣਾ, ਮੈਂ ਦੇਖ ਰਿਹਾ ਸੀ, ਇੱਕ ਪਾਸੇ ਪੰਥ ਦਾ ਗੱਦਾਰ ਹੈ, ਹੈਂ, ਇੱਕ ਪਾਸੇ ਧਰਮੀ ਫੌਜੀ ਪਰਿਵਾਰ ਹੈ। ਕੋਈ ਮੇਲ ਹੈ? ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ। ਦੱਸ ਦਈਏ ਕਿ ਗੱਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ। ਜਿਹੜੇ ਬੰਦੇ ਨੇ ਸਾਰੇ ਐਸ਼ ਪ੍ਰਸਤੀ ਲਿੱਤੀ, ਸਾਰਾ ਕੁਝ ਕੀਤਾ, ਬਸ ਦੋ ਗਨਮੈਨਾਂ ਕਰਕੇ, ਜਿਹੜਾ ਬੰਦਾ ਦੋ ਗਨਮੈਨਾਂ ਕਰਕੇ ਭੱਜ ਸਕਦਾ, ਕੌਮ ਦੇ ਬੰਦੇ ਛੁਰਾ ਮਾਰ ਸਕਦਾ ਹੈ, ਉਹਦਾ ਕੀ ਕਰੈਕਟਰ ਹੈ? ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਇੱਕ ਵੋਟ ਚਾਹੀਦੀ ਹੈ। ਤੁਹਾਡਾ ਨਗਰ ਮੈਂ ਦੇਖ ਹੀ ਲਿਆ। ਮੈਂ ਕਹਿੰਦਾ ਜਦੋਂ ਪੂਰਾ ਨਗਰ, ਤੁਸੀਂ ਸਾਰੇ ਨਗਰ ਵਾਲੇ ਤੁਸੀਂ ਫੈਲ ਗਏ ਤਰਨ ਤਾਰਨ ਹਲਕੇ 'ਚ, ਹਨੇਰੀ ਲਿਆ ਦੂੰਗਾ। ਮੈਂ ਤੁਹਾਨੂੰ ਅੱਜ ਦੱਸਦਾ, ਪਿੰਡਾਂ ਤੇ ਪਿੰਡਾਂ 'ਚ ਫੈਸਲਾ ਕਰ ਲਓ ਕਿ ਅਸੀਂ ਇਕੱਲੇ ਖਾਲਸਾ ਪੰਥ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜਥੇਬੰਦੀ ਦਾ ਬੂਥ ਲੱਗੂਗਾ, ਹੋਰ ਕਿਤੇ ਨਹੀਂ, ਕਿਸੇ ਦਾ ਨਹੀਂ ਲੱਗਣ ਦੇਣਾ ਆਪਾਂ। ਪਰਮਾਤਮਾ ਮਿਹਰ ਕਰੇ, ਆ ਡੇਢ ਸਾਲ ਰਹਿ ਗਿਆ, ਫਿਰ ਤੋਂ ਕੌਮ ਦੀ ਪਾਰਟੀ ਨੂੰ ਸੇਵਾ ਮਿਲੇ। ਮੈਂ ਤੁਹਾਨੂੰ ਪਹਿਲਾ ਕੰਮ ਕਰੂੰਗਾ, ਜਿੰਨੇ ਆਪਣੇ ਦਰਿਆ ਹੈ ਸਾਰਿਆਂ ਤੇ ਪੱਕੇ ਸੀਮੈਂਟ ਦੇ ਬੰਨ੍ਹ ਬਣਾਈ ਜਾਣਗੇ, ਪੱਕਾ ਇਲਾਜ ਕਰ ਦੂੰ, ਜਿਵੇਂ ਸੜਕਾਂ ਦਾ ਕੀਤਾ ਸੀ, ਜਿਵੇਂ ਬਿਜਲੀ ਪੂਰੀ ਕੀਤੀ ਸੀ ਮੈਂ। ਮੈਨੂੰ ਜਦੋਂ ਮੈਂ ਕਿਹਾ ਸੀ ਨਾ ਬਿਜਲੀ ਪੂਰੀ ਕਰ ਦੂੰਗਾ, ਲੋਕੀ ਕਹਿੰਦੇ ਕਾਂਗਰਸੀ ਐਵੇਂ ਮਰੀ ਜਾਂਦਾ। ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ। ਮੈਨੂੰ ਕਹਿੰਦੇ ਸੀ ਇੰਨੀਆਂ ਸੜਕਾਂ ਕਿਵੇਂ ਬਣ ਜਾਣਗੀਆਂ, ਸੀਮੈਂਟ ਦੀਆਂ ਕਿਵੇਂ ਬਣ ਜਾਣਗੀਆਂ, ਬਣਾ ਕੇ ਦਿੱਤੀਆਂ ਕਿ ਨਹੀਂ? ਮੈਂ ਤਾਂ ਪਾਣੀ ਵਾਲੀ ਬੱਸ ਵੀ ਚਲਾਤੀ ਸੀ ਤੁਹਾਡੇ। ਮੈਂ ਤੁਹਾਨੂੰ ਦੱਸਦਾ ਆ, ਜਿੰਨੇ ਨੁਕਸਾਨ ਹੁੰਦਾ ਆਪਣੇ ਕਿਸਾਨਾਂ ਦਾ, ਗਰੀਬਾਂ ਦਾ, ਪਿੰਡਾਂ ਦੇ ਪਿੰਡ ਤਬਾਹ ਹੋ ਰਿਹਾ। ਮੈਨੂੰ ਮੈਂ ਸਾਰੇ ਪੰਜਾਬ ਨੂੰ ਮੈਂ ਵਾਅਦਾ ਕਰਦਾ, ਮੇਰੀ ਅੱਜ ਬਿਆਨ ਨੋਟ ਕਰ ਲਿਓ, ਜਿਸ ਦਿਨ ਸਰਕਾਰ ਆ ਗਈ, ਸਾਲ ਡੇਢ ਸਾਲ ਦੇ ਅੰਦਰ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰਿਆਂ ਨੂੰ ਚੈਨਲ ਕਰਕੇ ਪੱਕੇ ਜਿਵੇਂ ਸੀਮੈਂਟ ਡੈਮ ਮੰਗੇ, ਉਹ ਸਾਰਾ ਡੈਮੀਕਰਨ ਅਸੀਂ ਕਰ ਦਾਂਗੇ। ਛੇ ਸੱਤ ਹਜ਼ਾਰ ਕਰੋੜ ਲੱਗਣੇ, ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ, ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜਿਹੜੀਆਂ ਜਿਹੜੀਆਂ ਹੁਣ ਮੈਂ ਦੇਖਿਆ ਸਕੀਮਾਂ ਗਰੀਬਾਂ ਵਾਸਤੇ, ਆਟਾ ਦਾਲ, ਸ਼ਗਨ, ਪੈਨਸ਼ਨ ਸਾਰੀਆਂ ਬੰਦ ਹੈ, ਉਸੇ ਦਿਨ ਚਾਲੂ ਹੋ ਜਾਣਗੀਆਂ। ਨਾਲੇ ਇੱਕ ਹੋਰ ਗੱਲ, ਤੁਹਾਡੇ ਕੋਲੇ ਕਿਸੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਕਿੰਨਾ ਕੋਲੇ ਹੈ ਨਹੀਂ? ਤੇ ਹੈਗੇ ਸਾਰਿਆਂ ਕੋਲੇ। ਜਿੰਨਾ ਕੋਲੇ ਨਹੀਂ ਹੈ, ਪਹਿਲੇ ਦਿਨ ਹੀ ਸਾਰਿਆਂ ਨੂੰ ਇੱਕ ਵਾਰ ਸਾਰਿਆਂ ਨੂੰ ਇੱਕ ਇੱਕ ਟਿਊਬਵੈੱਲ ਕਨੈਕਸ਼ਨ ਅਸੀਂ ਦੇਵਾਂਗੇ। ਮੈਂ ਤਾਂ ਕਹਿਣ ਦਾ ਭਾਵ, ਤੁਸੀਂ ਜਾਣਦੇ ਹੋ akali dal ਸਰਕਾਰ ਦਾ ਮਤਲਬ ਕੀ ਹੈ? ਰਾਜ ਤੁਹਾਡਾ ਹੋਣਾ ਹੈ, ਪੰਜਾਬ ਦੇ ਖਜ਼ਾਨੇ ਦਾ ਮੂੰਹ ਤੁਹਾਡੇ ਪਿੰਡਾਂ ਤਰਫ ਹੋਣਾ ਹੈ, ਇੰਨਾ ਵਾਂਗੂ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਬੀਬੀ ਜੀ ਨੂੰ ਵੋਟ ਪਾ ਕੇ ਤੱਕੜੀ ਚੋਣ ਨਿਸ਼ਾਨ ਹੈ, ਇੱਕ ਪਾਸੇ ਹੋ ਜਾਓ। ਇੱਥੋਂ ਤੂਫਾਨ ਸ਼ੁਰੂ ਹੋਊਗਾ ਜਿਹੜਾ ਝਾੜੂ ਵਾਲੇ ਤੇ ਕਾਂਗਰਸੀਆਂ ਤੇ ਦੂਜੇ ਵਿਰੋਧੀਆਂ ਸਾਰੇ ਗੱਦਾਰਾਂ ਨੂੰ ਉਡਾ ਦੂਗਾ। ਮੈਨੂੰ ਤੁਹਾਡੇ ਤੇ ਬੜਾ ਆਸ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਪੰਜ ਸੱਤ ਮਿੰਟ ਹੋਰ, ਜਿਸ ਤਰ੍ਹਾਂ ਸਵੇਰ ਦੇ ਇੰਤਜ਼ਾਰ ਕਰ ਰਹੇ ਜੇ ਬੈਠੇ ਜੇ, ਇਸੇ ਤਰ੍ਹਾਂ ਦਸ ਮਿੰਟ ਹੋਰ ਬੈਠੇ ਰਹੋ।